ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਜਿਨਾ ਸਤਿਗੁਰ ਸਿਓ ਚਿਤ ਲਾਇਆ, ਸੇ ਪੂਰੇ ਪ੍ਰਧਾਨ। ਜਿਨ ਕੋ ਆਪ ਦਇਆਲ ਹੋਏ, ਤਿਨ ਉਪਜੈ ਮਨ ਗਿਆਨ। ਜਿਨ ਕੋ ਸਤ ਮਸਤਕ ਲਿਖਿਆ।
ਜਿਨ ਕਉ ਮਸਤਕ ਲਿਖਿਆ।
ਜਿਨ ਕੋ ਮਸਤਕ ਲਿਖਿਆ, ਤਿਨ ਪਾਇਆ ਹਰ ਨਾਮ। ਮਾਨ ਮੇਰੇ ਏਕੋ ਨਾਮ ਧਿਆਏ।
ਇਹ ਧਿਆਨ ਨਾਲ ਬਸ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਕਈ ਵਾਰ ਅਸੀਂ ਨਾ ਹਰਨਾਮ ਗੁਰਨਾਮ ਇਹ ਇਕੱਠੇ ਹੀ ਕਹਿ ਦਿੰਦੇ ਹਾਂ। ਹਰ ਨਾਮ ਗੁਰ ਨਾਮ ਐ ਬੋਲਨੇ ਆ ਪਦ।
ਸਰਬ ਸੁਖਾ ਸੁਖ ਊਪਜੈ, ਦਰਗਹਿ ਪੈਦਾ ਜਾਏ। ਰਹਾਉ। ਜਨਮ ਮਰਨ ਕਾ ਭਉ ਗਿਆ, ਭਾਉ ਭਗਤ ਗੋਪਾਲ।
ਇਹ ਭਗਤ ਨਾ ਥੋੜਾ ਜਿਹਾ ਸ਼ੁੱਧ ਹੀ ਬੋਲਣਾ ਹੈ। ਭਗਤ ਨਹੀਂ ਕਹਿ ਦੇਣਾ, ਧੱਦਾ ਲੱਗ ਜਾਂਦਾ। ਭਗਤ, ਭਗਤ, ਤ ਦੀ ਆਵਾਜ਼ ਆਉਣੀ ਚਾਹੀਦੀ ਹੈ, ਭਗਤ।
ਜਨਮ ਮਰਨ ਕਾ ਭਉ ਗਿਆ, ਭਾਉ ਭਗਤ ਗੋਪਾਲ। ਸਾਧੂ ਸੰਗਤ ਨਿਰਮਲਾ, ਆਪ ਕਰੇ ਪ੍ਰਤਪਾਲ। ਜਨਮ ਮਰਨ ਕੀ ਮਲ ਕੱਟੀਐ, ਗੁਰ ਦਰਸ਼ਨ ਦੇਖ ਨਿਹਾਲ।
ਇਹ ਮਲ ਪੋਲਾ ਹੀ ਬੋਲਣਾ, ਮੱਲ ਨਹੀਂ ਕਹਿ ਦੇਣਾ। ਜੇ ਮੱਲ ਕਹਿ ਦਿੱਤਾ ਤਾਂ ਉਹਦਾ ਅਰਥ ਬਣ ਜਾਣਾ ਪਹਿਲਵਾਨ, ਘੋਲੀ, ਤੇ ਮਲ ਦਾ ਅਰਥ ਹੁੰਦਾ ਹੈ ਮੈਲ।
ਥਾਨ ਥਨੰਤਰ ਰਵ ਰਹਿਆ, ਪਾਰ ਬ੍ਰਹਮ ਪ੍ਰਭ ਸੋਏ।
ਹਾਂਜੀ, ਜਿਵੇਂ ਇਹ ਪਾਠ ਉੱਪਰ ਵੀ ਆਇਆ ਸੀ ਪਾਰ ਬ੍ਰਹਮ, ਇਹਨੂੰ ਬੋਲਣ ਲੱਗਿਆਂ ਆਪਾਂ ਕਈ ਵਾਰੀ ਹਾਹਾ ਜਿਹੜਾ ਉਹ ਲੁਪਤ ਕਰ ਦਿੰਦੇ ਆ, ਪਾਰ ਬ੍ਰਹਮ ਹੀ ਕਹਿੰਦੇ ਆ। ਤੋ ਇਹ ਪਾਠ ਸਾਧ ਸੰਗਤ ਜੀ ਸੁਖਮਨੀ ਸਾਹਿਬ ਕਰਦਿਆਂ ਬ੍ਰਹਮ ਗਿਆਨੀ ਵਾਲੀ ਅਸ਼ਟਪਦੀ ਦੇ ਵਿੱਚ ਹੋਰ ਵੀ ਬਹੁਤ ਵਾਰੀ ਇਹ ਸੁਖਮਨੀ ਸਾਹਿਬ ਦੇ ਵਿੱਚ ਆਉਂਦਾ। ਤੇ ਇਸ ਕਰਕੇ ਇਸ ਪਾਠ ਨੂੰ ਆਪਾਂ ਪਾਰ ਬ੍ਰਹਮ ਹਾਹੇ ਨੂੰ ਪੂਰਾ ਉਚਾਰਨ ਕਰਕੇ ਫੇਰ ਬੋਲਣਾ, ਜਿਵੇਂ ਗੁਰਮੁਖਾਂ ਨੇ ਕੀਤਾ ਹੈ। ਹਾਂਜੀ।
ਥਾਨ ਥਨੰਤਰ ਰਵ ਰਹਿਆ, ਪਾਰ ਬ੍ਰਹਮ ਪ੍ਰਭ ਸੋਏ। ਸਭਨਾ ਦਾਤਾ ਏਕ ਹੈ, ਦੂਜਾ ਨਾਹੀ ਕੋਇ। ਤਿਸ ਸਰਣਾਈ ਛੁੱਟੀਐ, ਕੀਤਾ ਲੋੜੇ ਸੋ ਹੋਏ। ਜਿਨ ਮਨ ਵਸਿਆ ਪਾਰ ਬ੍ਰਹਮ।
ਇਹ ਵੀ ਜਿਨ ਤੇ ਯਮਕ ਲਾ ਦੇਣੀ ਹੈ, ਇਹਨੂੰ ਜਿਨ ਮਨ ਨਹੀਂ ਕਹਿ ਦੇਣਾ, ਜਿਨ ਮਨ ਵਸਿਆ ਪਾਰ ਬ੍ਰਹਮ।
ਸੇ ਪੂਰੇ ਪ੍ਰਧਾਨ। ਤਿਨ ਕੀ ਸੋਭਾ ਨਿਰਮਲੀ, ਪ੍ਰਗਟ ਭਈ ਜਹਾਨ। ਜਿਨੀ ਮੇਰਾ ਪ੍ਰਭ ਧਿਆਇਆ, ਨਾਨਕ ਤਿਨ ਕੁਰਬਾਨ।